ਅਸੀਂ ਜਮਾਂ ਉਲਟ ਚੱਲਦੇ ਹਾਂ। ਊਂ ਅਸੀਂ ਸਿੱਖ ਹਾਂ ਜੀ। ਸਿੱਖ ਤਾਂ ਉਹ ਹੈ, ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜਿਹੜਾ ਗੁਰੂ ਦੀ ਚਾਲੀ ਤੇ ਚੱਲਦਾ। ਅਸੀਂ ਜਮਾਂ ਉਲਟ ਚੱਲਦੇ ਹਾਂ ਸਾਰੇ। ਕੀ ਆਖਣਾ ਜੇ ਕਰੋੜਾਂ 'ਚ ਕੋਈ ਇੱਕ ਅੱਧ, ਨਹੀਂ ਤਾਂ ਬਸ ਆਵਾ ਹੀ ਊਤ ਹੈ। ਕਹਿੰਦੇ ਵਿਗੜੇ ਇੱਕ ਸਮਝਾਵੇ ਵਿਹੜਾ, ਜਦ ਵਿਗੜੇ ਵਿਹੜਾ ਤੇ ਸਮਝਾਵੇ ਕਿਹੜਾ? ਸਾਰਾ ਵਿਹੜਾ ਹੀ ਵਿਗੜ ਗਿਆ ਸਾਰੇ। ਤੋ ਕੋਸ਼ਿਸ਼ ਕਰੀਏ ਜ਼ਿੰਦਗੀ 'ਚ ਸਾਂਝ ਕਰੀਜੈ ਗੁਣੇ, ਛੋੜ
ਅਵਗੁਣ ਚੱਲੀਐ।
ਇੱਕੋ ਹੀ ਬੇਨਤੀ ਕਰਕੇ ਮੈਂ ਸਮਾਪਤੀ ਕਰਨੀ ਆ। ਭਗਵਾਨ ਕ੍ਰਿਸ਼ਨ ਇੱਕ ਵਾਰੀ ਅਰਜੁਨ ਨੂੰ ਕਹਿੰਦੇ, ਅਰਜੁਨਾ, ਜਾ ਸਾਰੀ ਪਰਜਾ ਵਿੱਚੋਂ ਕੋਈ ਔਗਣਾਂ ਦਾ ਭਰਿਆ ਹੋਇਆ ਬੰਦਾ ਲੱਭ ਕੇ ਲਿਆ ਜਿਹਦੇ ਵਿੱਚ ਔਗਣ ਹੀ ਔਗਣ ਹੈ। ਤੇ ਦੁਰਯੋਧਨ ਨੂੰ ਕਹਿੰਦੇ, ਦੁਰਯੋਧਨਾ, ਤੂੰ ਵੀ ਪਰਜਾ ਵਿੱਚ ਜਾ ਤੇ ਕੋਈ ਗੁਣੀ ਬੰਦਾ ਲੱਭ ਕੇ ਲਿਆ ਜਿਹਦੇ ਚ ਗੁਣ ਹੀ ਗੁਣ। ਅਰਜੁਨ ਗਿਆ ਔਗਣਾਂ ਵਾਲਾ, ਵੀ ਜਿਹਦੇ ਚ ਕਮੀਆਂ ਹੀ ਕਮੀਆਂ ਨੇ, ਉਹਨੂੰ ਇੱਕ ਵੀ ਨਾ ਲੱਭਿਆ, ਕੱਲਾ ਮੁੜਿਆ ਹੈ। ਭਗਵਾਨ ਕ੍ਰਿਸ਼ਨ ਕਹਿੰਦੇ, ਕੀ ਗੱਲ ਅਰਜੁਨ, ਤੈਨੂੰ ਕੋਈ ਮਾੜਾ ਬੰਦਾ ਨਹੀਂ ਮਿਲਿਆ? ਕਹਿੰਦੇ ਜੀ, ਕਿਸੇ 'ਚ ਕੋਈ ਗੁਣ, ਕਿਸੇ 'ਚ ਕੋਈ ਗੁਣ। ਹੁਣ ਮੈਂ ਵਾਜਾ ਵਜਾਉਣਾ, ਕੀਰਤਨ ਕਰਦਾ, ਮੇਰੇ 'ਚ ਆਹ ਗੁਣ ਹੈ, ਮੈਥੋਂ ਤੁਹਾਡੇ ਵਾਂਗੂ ਕਹੀ ਨਹੀਂ ਜਾਂਦੀ ਖੇਤਾਂ 'ਚ, ਨੱਕੇ ਨਹੀਂ ਮੋੜੇ। ਜਿਹੜਾ ਤੁਹਾਡੇ 'ਚ ਗੁਣ ਹੈ, ਉਹ ਮੇਰੇ 'ਚ ਨਹੀਂ, ਠੀਕ ਹੈ ਨਾ? ਹੁਣ ਮਰਦੰਗ ਵਜਾਉਂਦਾ, ਇਹ ਤੁਹਾਡੇ 'ਚ ਨਹੀਂ, ਤੁਹਾਡੇ ਵਾਲਾ ਗੁਣ ਇਹ 'ਚ ਨਹੀਂ, ਠੀਕ ਹੈ ਨਾ? ਤੋ ਇਸ ਕਰਕੇ ਹਰੇਕ ਬੰਦਾ ਰੱਬ ਦਾ ਬਣਾਇਆ ਯੂਨੀਕ ਹੈ। ਹਰ ਬੰਦੇ ਵਿੱਚ ਗੁਣ ਵੀ ਹੁੰਦੇ ਆ ਤੇ ਔਗਣ ਵੀ ਹੁੰਦੇ ਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਪਰ ਮਹਾਰਾਜ ਨੇ ਸਾਨੂੰ ਨਜ਼ਰੀਆ ਦਿੱਤਾ, ਤੂੰ ਗੁਣ ਚੱਕ ਲੈ, ਔਗਣ ਛੱਡ ਦੇ। ਹੁਣ ਦੁਰਯੋਧਨ ਆ ਗਿਆ ਵਾਪਸ, ਉਹ ਵੀ ਖਾਲੀ। ਭਗਵਾਨ ਕਹਿੰਦੇ, ਤੈਨੂੰ ਕੋਈ ਪਿੰਡ 'ਚ ਗੁਣੀ ਬੰਦਾ ਹੀ ਨਹੀਂ ਲੱਭਿਆ? ਕਹਿੰਦੇ ਜੀ, ਸਾਰਿਆਂ 'ਚ ਹੀ ਕਮੀਆਂ ਹੀ ਲੱਭੀਆਂ ਮੈਨੂੰ, ਉਹ 'ਚ ਵੀ ਕਮੀ, ਉਹ 'ਚ ਵੀ ਕਮੀ। ਬਸ ਗੱਲ ਇੰਨੀ ਕੁ ਹੈ, ਗਲਾਸ 'ਚ ਅੱਧਾ ਪਾਣੀ ਹੈ, ਕਿਸੇ ਨੂੰ ਤਾਂ ਦੀਂਹਦਾ ਹੈ ਵੀ ਗਲਾਸ ਅੱਧਾ ਹੈ, ਅੱਧਾ ਖਾਲੀ ਦੀਂਹਦਾ ਹੈ, ਤੇ ਕਿਸੇ ਨੂੰ ਅੱਧਾ ਭਰਿਆ ਦੀਂਹਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਨਜ਼ਰੀਏ ਦਾ ਹੀ ਫਰਕ ਹੈ। ਗਲਾਸ 'ਚ ਅੱਧਾ ਕੁ ਪਾਣੀ ਹੈ, ਕੋਈ ਤਾਂ ਕਹਿੰਦਾ ਅੱਧਾ ਖਾਲੀ ਹੈ ਤੇ ਕੋਈ ਕਹਿੰਦਾ ਅੱਧਾ ਭਰਿਆ ਹੈ। ਆਹ ਨਜ਼ਰੀਆ ਹੈ। ਮਾਲਕ ਕਿਰਪਾ ਕਰੇ, ਸਾਨੂੰ ਗੁਣ ਵੇਖਣੇ ਆ ਜਾਣ ਦੁਨੀਆ 'ਚ। ਆਖੋ ਸਤਨਾਮ।
ਸ੍ਰੀ ਵਾਹਿਗੁਰੂ
ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਆਹੀ ਵੈਰ ਸੀ ਹਕੂਮਤਾਂ ਦਾ ਕਿ ਮਹਾਰਾਜ ਹੱਕ ਸੱਚ ਤੇ ਖੜਦੇ ਸੀ, ਦੁਖੀਏ ਦਰਦੀ ਦੇ ਨਾਲ ਖੜਦੇ ਸੀ, ਹਕੂਮਤਾਂ ਦੇ ਡਰਾਏ ਹੋਇਆਂ ਦਾ ਨਾਲ ਖੜ ਜਾਂਦੇ ਸੀ ਮਹਾਰਾਜ, ਬਾਂਹ ਫੜ ਲੈਂਦੇ ਸੀ ਉਹਨਾਂ ਦੀ। ਹਕੂਮਤਾਂ ਤੋਂ ਡਰਦੇ ਭੱਜੇ, ਮਹਾਰਾਜ ਦੀ ਸ਼ਰਨ ਆਏ, ਮਹਾਰਾਜ ਨੇ ਉਹਨਾਂ ਨੂੰ ਸਿੱਖੀ ਬਖਸ਼ ਦਿੱਤੀ, ਆਪਦੇ ਪੁੱਤ ਬਣਾ ਲਿਆ। ਆ ਸਾਬੋ ਕੀ ਤਲਵੰਡੀ ਨੇੜੇ ਹੀ ਹੈ, ਆਪਣੇ ਵੱਲੀ ਇਸ਼ਾਰਾ ਕੀਤਾ ਸੀ ਨਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ।
ਸੁਤ ਚਾਰ।
ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।
ਕਈ ਹਜ਼ਾਰ।
ਤੇ ਅਸੀਂ ਪਾਣੀ ਫੇਰਤਾ ਉਹਨਾਂ ਦੀਆਂ ਆਸਾਂ ਤੇ ਵੀ ਮਹਾਰਾਜ ਤੁਸੀਂ ਬਹੁਤ ਵੱਡੀ ਗਲਤੀ ਕੀਤੀ, ਸਾਡੇ ਉੱਤੋਂ ਤੁਸੀਂ ਪੁੱਤ ਵਾਰੇ, ਕਾਹਤੋਂ ਵਾਰੇ, ਅਸੀਂ ਤਾਂ ਨਲਾਇਕ ਹੈ, ਅਸੀਂ ਤੁਹਾਡੀ ਕਦਰ ਨਹੀਂ ਕੀਤੀ ਨਾ, ਅਸੀਂ ਤੁਹਾਡੇ ਬਣਦੇ ਹੀ ਨਹੀਂ, ਜੋ ਸਾਨੂੰ ਤੁਸੀਂ ਕਹਿੰਦੇ ਹੋ ਅਸੀਂ ਉਵੇਂ ਕੀਤਾ ਹੀ ਨਹੀਂ ਕਦੇ, ਅਸੀਂ ਤਾਂ ਲੋਕਾਂ 'ਚ ਕਮੀਆਂ ਦੇਖਣ ਆਏ ਹਾਂ। ਤੋ ਇਸ ਕਰਕੇ ਇਹ ਸਿੱਖੀ ਨਹੀਂ ਹੈ। ਤੋ ਮਾਲਕ ਮਿਹਰ ਕਰੇ। ਬਹੁਤ ਸੰਗਤ ਨੇ ਪਿਆਰ ਨਾਲ, ਤਕਰੀਬਨ 1.5 ਘੰਟਾ ਹੋ ਗਿਆ, 1:05 ਤੇ 7 ਤੇ ਲੱਗੇ ਸੀ ਤੇ 2:38 ਹੋ ਗਏ, ਪੂਰਾ 1.5 ਘੰਟਾ ਤੁਹਾਡੇ ਦਰਸ਼ਨ ਕੀਤੇ ਹੈ, ਕੀਰਤਨ ਕਰਕੇ ਕਥਾ ਵਿਚਾਰਾਂ ਕੀਤੀਆਂ ਤੇ ਭੁੱਲ ਚੁੱਕ ਦੀ ਖਿਮਾ ਕਰਿਓ। ਔਗਣਾਂ ਦਾ ਭਰਿਆ ਹੋਇਆ ਮਹਾਰਾਜ ਗੁਣ ਬਖਸ਼ਦੇ ਆ। ਜਿਹੋ ਜਿਹੀ ਸੋਚ ਸੱਚੇ ਪਾਤਸ਼ਾਹ ਨੇ ਸਿੱਖੋ ਸਾਡੇ ਲਈ ਬਣਾਈ ਹੈ ਵੀ ਮੇਰਾ ਸਿੱਖ ਇਹੋ ਜਿਹਾ ਤੇ ਆਪਾਂ ਉਹੋ ਜਿਹੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ। ਮੇਰੇ ਨਾਲ ਬਾਬਾ ਸ਼ਿੰਗਾਰਾ ਸਿੰਘ ਜੀ, ਇਹ ਵੀ ਹੁਣ ਅਮਰੀਕਾ ਪੱਕੇ ਹੈ, ਪਰ ਕਮਾਈ ਕਰਕੇ ਬੱਚੇ ਸੈੱਟ ਕੀਤੇ ਇੱਥੇ, ਇੱਕ ਬਾਹਰ ਇੱਕ ਇੱਥੇ ਹੈ, ਤੇ ਹੁਣ ਸੇਵਾ ਕਰਦੇ ਆ।